ਸੱਤਾ ਤਾਂ ਉਹ ਹੈ ਜਿਹੜਾ ਕਿ ਬਿਕਰਮ ਮਜੀਠੀਆ ਦੇ ਇੱਥੇ ਵਿਆਹ ਦੇ ਵਿੱਚ ਵੀ ਮੁੱਖ ਮਹਿਮਾਨ ਸੀਗਾ। ਫਿਰ ਉਹ ਇੱਥੇ ਆ ਕੇ ਰਹਿੰਦਾ ਰਿਹਾ, ਉਹਨੂੰ ਸਰਕਾਰੀ ਗੱਡੀਆਂ, ਸਰਕਾਰੀ ਕੋਠੀਆਂ ਦੇ ਵਿੱਚੋਂ ਮਿਲਦਾ ਰਿਹਾ। ਇਹ ਪਹਿਲੀ ਵਾਰੀ ਹੈ ਕਿ ਅਦਾਲਤ ਨੇ ਉਹ ਸਾਰੇ ਸਬੂਤ ਜਿਹੜੇ ਸੀ ਉਹ ਮੰਨ ਕੇ ਬਲੂ ਕਾਰਨਰ ਨੋਟਿਸ ਜਿਹੜਾ ਉਹ ਜਾਰੀ ਕੀਤਾ ਸੱਤੇ ਦਾ। ਇਹਦੇ ਨਾਲ ਜਿਹੜਾ ਇੰਟਰਨੈਸ਼ਨਲ ਡਰੱਗ ਰੈਕੇਟ ਹੈ, ਜਿਹੜੀਆਂ ਉਹਦੀਆਂ ਤਾਰਾਂ ਨੇ, ਉਹਦੀਆਂ ਹੁਣ ਪਰਤਾਂ ਖੁੱਲਣ ਦੀ ਪੂਰੀ ਉਮੀਦ ਹੈ। ਡਰੰਮਾਂ ਦੇ ਰੂਪ ਦੇ ਵਿੱਚ ਇਹਨਾਂ ਨੇ ਕੈਨੇਡਾ ਦੇ ਵਿੱਚ ਜਿਹੜਾ ਸੀਗਾ ਉਹ ਢੋਇਆ। ਜਦੋਂ ਇਹ ਸਾਰੀ ਜਾਂਚ ਵਗੈਰਾ ਚੱਲਦੀ ਸੀ, ਉਦੋਂ ਬੜਾ ਕੁਝ ਸਾਹਮਣੇ ਆਇਆ ਸੀਗਾ ਕਿ ਕਿਸ ਕਿਸ ਤਰੀਕੇ ਦੇ ਨਾਲ ਇਹ ਇੱਥੋਂ ਲੈ ਕੇ ਗਏ, ਕਿਵੇਂ ਉੱਥੇ ਜਾ ਕੇ ਬਰਬਾਦ ਹੋਇਆ। ਅੱਜ ਕੈਨੇਡਾ ਦੇ ਕੀ ਹਾਲਾਤ ਨੇ ਡਰੱਗ ਵਾਲੇ ਮਾਮਲੇ 'ਚ, ਆਪਾਂ ਸਭ ਨੂੰ ਜਿਹੜਾ ਉਹ ਪਤਾ। ਸ਼ੁਰੂਆਤ ਕਰਨ ਵਾਲੇ ਇਹ ਲੋਕ ਸੀ।
ਇਹ ਜਗਦੀਸ਼ ਭੋਲੇ ਵਾਲੇ, ਜਿਵੇਂ ਤੁਸੀਂ ਕਿਹਾ ਵੀ ਈਡੀ ਦੀ ਇਨਕੁਆਇਰੀ ਦੇ ਵਿੱਚ ਨਿਕਲ ਕੇ ਨਾਮ ਇਹਨਾਂ ਦੇ ਸਾਹਮਣੇ ਆਏ, ਜਾਂ ਜਗਦੀਸ਼ ਭੋਲੇ ਵਾਲੇ ਵੇਲੇ ਕਲੀਅਰ ਹੋ ਗਿਆ ਸੀ ਵੀ ਪੋਲੀਟੀਕਲ ਨੈਕਸਸ ਬਣਿਆ ਹੋਇਆ?
ਭੋਲੇ ਨੇ ਤਾਂ ਸਿਰਫ ਇੱਕ ਨਾਮ ਲਿਆ। ਬਾਅਦ ਦੇ ਵਿੱਚ ਜਦੋਂ ਜਾਂਚ ਦੇ ਵਾਸਤੇ ਇਹਨੂੰ ਬਿਕਰਮ ਮਜੀਠੀਏ ਨੂੰ ਸੱਦਿਆ ਈਡੀ ਨੇ, ਉਹਦੇ ਵਿੱਚ ਸੱਤੇ ਪਿੰਦੀ ਦੇ ਨਾਮ ਤੇਰਾਂ ਚੌਦਾਂ ਦੇ ਵਿੱਚ ਜਿਹੜੇ ਉਹ ਉਦੋਂ ਬੋਲਣੇ ਸ਼ੁਰੂ ਹੋ ਗਏ ਸੀਗੇ।
ਜਦੋਂ ਈਡੀ ਦੇ ਕੋਲੇ ਇਹ ਨਾਮ ਸਾਹਮਣੇ ਆਏ ਨੇ, ਉਦੋਂ ਨਹੀਂ ਐਮਐਚਏ ਨੇ ਅੱਗੇ ਇਹਨੂੰ ਵਧਾਇਆ ਹੈਗਾ, ਕਿਉਂਕਿ ਉਸ ਸਮੇਂ ਦੇ ਦੌਰਾਨ ਤਾਂ ਕੇਂਦਰ ਤੱਕ ਵੀ ਇਹ ਗੱਲ ਪਹੁੰਚ ਗਈ ਸੀ।
ਨਿਰੰਜਨ ਸਿੰਘ ਹੋਰਾਂ ਦੀ ਗੱਲਬਾਤ ਤੁਸੀਂ ਸੁਣੀ ਹੋਊਗੀ। ਨਿਰੰਜਨ ਸਿੰਘ ਹੋਰਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇੱਕ ਆਫੀਸਰ ਜਿਹੜਾ ਸੀ ਉਹਨਾਂ ਦੇ ਸਾਹਮਣੇ ਬਿਠਾਤਾ, ਆਹ ਸਵਾਲ ਪੁੱਛਣਾ, ਆਹ ਸਵਾਲ ਨਹੀਂ ਪੁੱਛਣਾ, ਆਹ ਸਵਾਲ ਦਾ ਜਵਾਬ ਦੇਣਾ, ਆਹ ਸਵਾਲ ਦਾ ਜਵਾਬ ਜਿਹੜਾ ਉਹ ਨਹੀਂ ਦੇਣਾ। ਉਹ ਤਾਂ ਕਿਸੇ ਤਣ ਪੱਤਣ ਲੱਗੀ ਨਹੀਂ ਆ ਈਡੀ ਵਾਲੀ ਜਿਹੜੀ ਜਾਂਚ, ਉਹ ਤਾਂ ਉੱਥੇ ਹੀ ਖੜੀ ਹੈ।
ਜੇਕਰ ਅੱਜ ਵਿਜੀਲੈਂਸ ਵੀ ਜਾਂਚ ਕਰ ਰਹੀ ਹੈ ਪ੍ਰਾਪਰਟੀ ਦੀ, ਪੈਸੇ ਦੀ, ਤਾਂ ਉਹ ਪੈਸੇ ਤੇ ਵੀ ਵੱਡੇ ਤੌਰ ਤੇ ਤਾਂ ਇਲਜ਼ਾਮ ਇਹੀ ਆ ਕਿ ਆਖਰਕਾਰ ਇਹ ਡਰੱਗ ਮਨੀ ਦਾ ਹੋ ਸਕਦਾ ਜੀ, ਕਿ ਵਾਧੂ ਪੈਸਾ ਜਿਹੜਾ ਆਇਆ ਕਿ ਉਹਦੇ 'ਚ ਇਹਦੀ ਵੀ ਸ਼ਮੂਲੀਅਤ ਹੈਗੀ ਹੈਗੀ ਜਿਹੜਾ ਪੈਸਾ ਲੀਗਲੀ ਤੌਰ ਤੇ ਜੁੜ ਰਿਹਾ ਇਹਦੇ ਨਾਲ।
ਬਾਲਾਸਰ ਫਾਰਮ ਦੇ ਕੋਲੇ ਐਡਾ ਵੱਡੇ ਜਿਹੜੀ ਜ਼ਮੀਨ ਦਾ ਇੱਕ ਵੱਡਾ ਚੰਕ ਹੈ, ਉਹ ਕਿੱਥੋਂ ਆ ਗਿਆ? ਜੇ ਜਿਹੜਾ ਵਿਅਕਤੀ ਇੱਕ ਪੋਲਿਟਿਕਸ ਦੇ ਵਿੱਚ ਸੀ, ਜੇ ਉਹ ਤਿੰਨ ਕਰੋੜ ਰੁਪਈਆ, ਸਾਢੇ ਤਿੰਨ ਕਰੋੜ ਰੁਪਈਆ ਤੁਹਾਨੂੰ ਦੇ ਰਿਹਾ, ਮੁੜ ਕੇ ਮੰਗਦਾ ਹੀ ਨਹੀਂ, ਉਹ ਕਿਉਂ ਦਿੱਤਾ ਕਿਸੇ ਨੇ? ਕੋਈ ਦਿੰਦਾ ਤਿੰਨ ਕਰੋੜ ਰੁਪਈਆ, ਸਾਢੇ ਤਿੰਨ ਕਰੋੜ ਰੁਪਈਆ? ਕੋਈ ਵੀ ਨਹੀਂ ਕਿਸੇ ਨੂੰ ਦਿੰਦਾ। ਕੋਈ ਕਿਸੇ ਨੂੰ ਮਰਸੀਡੀਜ਼ ਗੱਡੀ ਦਿੰਦਾ ਤੇ ਨਾਲ ਪੰਤਾਲੀ ਲੱਖ ਰੁਪਈਆ ਦੇ ਦਿੰਦਾ, ਵਾ ਲੈ ਫੜੇ ਤੇਲ ਪਾਉਣ ਲਈ ਜਿਹੜਾ ਉਹ ਰੱਖ ਲੈ, ਕੋਈ ਦਿੰਦਾ?
ਕੱਲ ਖਬਰ ਸਾਹਮਣੇ ਆਈ ਕਿ ਬਲੂ ਕਾਰਨਰ ਨੋਟਿਸ ਹੈ ਜਿਹੜਾ ਸਤਪ੍ਰੀਤ ਸੱਤਾ ਦੇ ਖਿਲਾਫ ਜਾਰੀ ਹੁੰਦਾ ਹੈ, ਤੇ ਹੁਣ ਤੱਕ ਦੇ ਜਿੰਨੇ ਵੀ ਡਰੱਗ ਮਾਮਲੇ ਰਜਿਸਟਰ ਹੋਏ ਨੇ ਤੇ ਉਹਨਾਂ ਦੇ ਵਿੱਚ ਦੀ ਭੂਮਿਕਾ ਜੇ ਦੇਖਿਆ ਜਾਵੇ, ਸੱਤਾ ਦਾ ਨਾਂ ਸਭ ਤੋਂ ਜ਼ਿਆਦਾ ਸਾਹਮਣੇ ਆਇਆ। ਤੇ ਨਾਲ ਇਹ ਵੀ ਸੀ ਕਿ ਬਿਕਰਮ ਸਿੰਘ ਮਜੀਠੀਆ ਦੇ ਇਸ ਮਾਮਲੇ ਦੇ ਵਿੱਚ ਸੱਤਾ ਦੀ ਭੂਮਿਕਾ ਹੈ ਜਿਹੜੀ, ਉਹਨੂੰ ਲੈ ਕੇ ਵੀ ਲਗਾਤਾਰ ਜਿਸ ਤਰ੍ਹਾਂ ਦੀ ਜਾਣਕਾਰੀਆਂ ਸਾਹਮਣੇ ਆਈਆਂ, ਤਾਂ ਕਿਤੇ ਨਾ ਕਿਤੇ ਦੋਨਾਂ ਦੀ ਸਾਂਝੇਦਾਰੀ ਜਾਂ ਦੋਨਾਂ ਦਾ ਜੁੜਾਵ ਵੀ ਸਾਹਮਣੇ ਆਇਆ। ਬਲਤੇਜ ਪੰਨੂ ਨੇ ਸਾਡੇ ਨਾਲ ਉਹਨਾਂ ਨਾਲ ਗੱਲਬਾਤ ਕਰਾਂਗੇ ਵਿਸਤਾਰ 'ਚ, ਕਿਉਂਕਿ ਪੰਨੂ ਸਾਹਿਬ ਹੁਣੇ ਜਦੋਂ ਐਜ਼ ਏ ਪੱਤਰਕਾਰ ਵੀ ਵਿਚਰਦੇ ਰਹੇ ਨੇ, ਤਾਂ ਇਹਨਾਂ ਮਾਮਲਿਆਂ ਨੂੰ ਲੈ ਕੇ ਬਥੇਰੇ ਵਾਰੀ ਬੋਲੇ ਵੀ ਨੇ, ਤੇ ਨਾਲ ਨਾਲ ਇਹ ਵੀ ਸੀ ਕਿ ਡੂੰਘਾਈ ਨਾਲ ਗੱਲ ਕੀ ਆ। ਪੰਨੂ ਸਾਹਿਬ, ਦੇਖੀਏ, ਸੱਤੇ ਦਾ ਨਾਂ ਬੜੇ ਲੰਮੇ ਸਮੇਂ ਤੋਂ ਸੁਣਦੇ ਆਉਣੇ ਆਗੇ, ਮੈਂ ਚਾਹੁੰਦਾ ਵੀ ਜਿਹੜੇ ਲੋਕ ਸੁਣਨ ਉਹ ਸਮਝਣ ਚੰਗੀ ਤਰ੍ਹਾਂ ਵੀ ਆਖਰਕਾਰ ਸੱਤੇ ਦਾ ਰੋਲ ਕੀ ਆ ਤੇ ਸੱਤੇ ਦੀ ਭੂਮਿਕਾ ਹੈ ਕੀ ਆ ਤੇ ਮਜੀਠੀਆ ਦੇ ਨਾਲ ਨਾਮ ਕਿਵੇਂ ਜੁੜਦਾ, ਕਿ ਇੱਕ ਆਮ ਪਿੰਡ ਤੋਂ ਜਿਵੇਂ ਆਪਣੇ ਆਮ ਐਨ ਆਰ ਆਈ ਗਏ ਹੋਏ ਨੇ, ਉਸੇ ਤਰ੍ਹਾਂ ਦੇ ਨਾਲ ਸੱਤਾ ਵੀ ਕਿਸੇ ਸਮੇਂ ਦੇ ਦੌਰਾਨ ਗਿਆ, ਤੇ ਐਡੇ ਵੱਡੇ ਡਰੱਗ ਮਾਮਲੇ ਦੇ ਵਿੱਚ ਸੱਤੇ ਦੀ ਐਂਟਰੀ ਆਉਂਦੀ ਕਿਵੇਂ ਆ?
ਕੋਈ ਇਹ ਦਹਾਕੇ ਤੋਂ ਉੱਪਰ ਹੋ ਗਿਆ ਲਗਭਗ ਜਦੋਂ ਦਾ ਇਹ ਨਾਮ ਚੱਲਣਾ ਸ਼ੁਰੂ ਹੋਇਆ। ਪਿੱਛੋਂ ਇਹ ਬੰਗਿਆਂ ਤੋਂ ਆ। ਦੋ ਨਾਮ ਬੜੇ ਚਰਚਾ ਦੇ ਵਿੱਚ ਆਏ ਜਦੋਂ ਈਡੀ ਦੀ ਜਾਂਚ ਸਟਾਰਟ ਹੁੰਦੀ ਹੈ ਨਿਰੰਜਨ ਸਿੰਘ ਹੋਣਾਂ ਵਾਲੀ, ਇੱਕ ਸੱਤਾ ਤੇ ਇੱਕ ਪਿੰਦੀ। ਤੋ ਇਹ ਇਸ ਤਰ੍ਹਾਂ ਦੇ ਨਾਮ ਸੀਗੇ ਜਿਵੇਂ ਗੋਸਟ ਨਹੀਂ ਹੁੰਦਾ ਕਿ ਉਹ ਉਹ ਕੌਣ ਹੈ, ਪਤਾ ਹੀ ਨਹੀਂ ਕਿਸੇ ਨੂੰ ਲੱਗਦਾ ਸੀਗਾ। ਫਿਰ ਹੌਲੀ ਹੌਲੀ ਜਿਹੜੀਆਂ ਚੀਜ਼ਾਂ ਸੀ ਸਾਹਮਣੇ ਆਉਣੀਆਂ ਸ਼ੁਰੂ ਹੋਈਆਂ ਵੀ ਸੱਤਾ ਤਾਂ ਉਹ ਹੈ ਜਿਹੜਾ ਕਿ ਬਿਕਰਮ ਮਜੀਠੀਆ ਦੇ ਇੱਥੇ ਵਿਆਹ ਦੇ ਵਿੱਚ ਵੀ ਮੁੱਖ ਮਹਿਮਾਨ ਸੀਗਾ। ਫਿਰ ਉਹ ਇੱਥੇ ਆ ਕੇ ਰਹਿੰਦਾ ਰਿਹਾ, ਉਹਨੂੰ ਸਰਕਾਰੀ ਗੱਡੀਆਂ, ਸਰਕਾਰੀ ਕੋਠੀਆਂ ਦੇ ਵਿੱਚੋਂ ਮਿਲਦਾ ਰਿਹਾ ਔਰ ਬਿਕਰਮ ਮਜੀਠੀਆ ਦਾ ਸਾਰਾ ਕੰਮਕਾਜ ਜਿਹੜਾ ਸੀ ਉਹ ਇੱਥੋਂ ਤੱਕ ਸੰਭਾਲਦਾ ਸੀਗਾ ਕਿ ਇਹ ਕਿਹਾ ਜਾਂਦਾ ਸੀਗਾ ਕਿ ਇੱਕ ਟਾਈਮ ਜਦੋਂ ਬਿਕਰਮ ਮਜੀਠੀਆ ਦੀ ਚੜ੍ਹਾਈ ਸੀਗੀ, ਉਸ ਟਾਈਮ ਜੇ ਕਿਸੇ ਨੇ ਮਿਲਣਾ ਹੁੰਦਾ ਸੀ ਤੇ ਸੱਤੇ ਨੂੰ ਪਹਿਲਾਂ ਮਿਲਣਾ ਪੈਂਦਾ ਸੀਗਾ, ਇੰਨਾ ਨੇੜੇ ਵਾਲਾ ਸੀਗਾ। ਜਦੋਂ ਭੋਲੇ ਵਾਲੇ ਮਾਮਲੇ ਦੇ ਵਿੱਚ ਨਾਮ ਆਇਆ, ਫਿਰ ਇਹ ਨਾਮ ਜਿਹੜੇ ਉਹ ਚਰਚਿਤ ਹੋਏ। ਅਸਲ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਜਿਹੜੀ ਡਰੱਗ ਗਈ ਹੈ, ਜਿਹੜੀ ਪੰਜਾਬੀ ਕੁਝ ਇੱਥੋਂ ਲੈ ਕੇ ਗਏ ਨੇ, ਜਿਹੜੇ ਲਿਕੁਇਡ ਦੇ ਰੂਪ ਦੇ ਵਿੱਚ ਜਿਹੜੀਆਂ ਫਾਰਮਾਸਿਊਟੀਕਲਸ ਕੰਪਨੀਆਂ ਨੇ ਉੱਥੋਂ ਜਿਹੜਾ ਜਾਂਦਾ ਸੀਗਾ, ਇਹ ਉਹ ਲੋਕ ਨੇ ਜਿਹੜੇ ਇੱਥੋਂ ਲੈ ਕੇ ਗਏ ਤੇ ਫਿਰ ਉੱਥੇ ਜਾ ਕੇ ਵੀ ਇਹਨਾਂ ਲੋਕਾਂ ਨੇ ਜਿਹੜਾ ਉਹ ਗੰਦ ਪਾਇਆ। ਸੱਤੇ ਤੇ ਪਿੰਦੀ ਦਾ ਹਾਲਾਂਕਿ ਨਾਮ ਉਸ ਲਿਸਟ ਦੇ ਵਿੱਚ ਸ਼ਾਮਲ ਨਹੀਂ ਸੀਗਾ ਜਿਹੜੀ ਦਸ ਐਨ ਆਰ ਆਈ the list ਪਹਿਲਾਂ ਆਈ ਸੀ। ਸਭ ਤੋਂ ਪਹਿਲਾਂ ਉਦੋਂ ਐਜ਼ ਏ ਪੱਤਰਕਾਰ ਦੇ ਤੌਰ ਦੇ ਉੱਤੇ ਮੈਂ ਲਿਸਟ ਜਿਹੜੀ ਜਾਰੀ ਕੀਤੀ ਸੀਗੀ, ਉਹਦੇ ਵਿੱਚ ਨੌ ਕੈਨੇਡਾ ਦੇ ਸੀ, ਇੱਕ ਜਿਹੜਾ ਉਹ ਅਮਰੀਕਾ ਦਾ ਸੀਗਾ ਬੰਦਾ। ਹੁਣ ਤਾਂ ਉਹਦੇ ਵਿੱਚੋਂ ਤਿੰਨ ਤਿੰਨ ਮੇਰਾ ਖਿਆਲ ਉਹ ਮਰ ਵੀ ਗਏ ਹੋਏ ਨੇ, ਭਾਵ ਕਿ ਉਹ ਦੁਨੀਆ ਦੇ ਵਿੱਚ ਹੈ ਨਹੀਂ ਗੇ। ਉਦੋਂ ਸੱਤੇ ਪਿੰਦੀ ਦਾ ਨਾਮ ਨਹੀਂ ਸੀਗਾ, ਸੱਤੇ ਪਿੰਦੀ ਦਾ ਨਾਮ ਜਿਹੜਾ ਉਹ ਬਾਅਦ ਦੇ ਵਿੱਚ ਸ਼ਾਮਲ ਹੁੰਦਾ। ਪਰ ਇਹ ਪਹਿਲੀ ਵਾਰੀ ਹੈ ਕਿ ਅਦਾਲਤ ਨੇ ਉਹ ਸਾਰੇ ਸਬੂਤ ਜਿਹੜੇ ਸੀ ਉਹ ਮੰਨ ਕੇ ਬਲੂ ਕਾਰਨਰ ਨੋਟਿਸ ਜਿਹੜਾ ਉਹ ਜਾਰੀ ਕੀਤਾ ਸੱਤੇ ਦਾ। ਇਹਦੇ ਨਾਲ ਜਿਹੜਾ ਇੰਟਰਨੈਸ਼ਨਲ ਡਰੱਗ ਰੈਕੇਟ ਹੈ, ਜਿਹੜੀਆਂ ਉਹਦੀਆਂ ਤਾਰਾਂ ਨੇ, ਉਹਦੀਆਂ ਹੁਣ ਪਰਤਾਂ ਖੁੱਲਣ ਦੀ ਪੂਰੀ ਉਮੀਦ ਹੈ।
ਜਿਵੇਂ ਤੁਸੀਂ ਕਿਹਾ ਵੀ ਉਰੋਂ ਜਦੋਂ ਵਿਦੇਸ਼ਾਂ ਦੇ ਵਿੱਚ ਜੇ ਖਾਸ ਤੌਰ ਕੈਨੇਡਾ ਦੀ ਗੱਲ ਕਰੀਏ, ਜਦੋਂ ਨਸ਼ਾ ਇੱਕ ਵੱਡੀ ਗਿਣਤੀ 'ਚ ਪਹੁੰਚਣਾ ਜਾਂ ਉੱਥੇ ਫੈਲਾਅ ਹੋਇਆ, ਯਾਨੀ ਕਿ Punjab ਦੇ ਵਿੱਚ ਵੀ ਇਹਨਾਂ ਦਾ ਪਹਿਲਾਂ ਇਸੇ ਤਰ੍ਹਾਂ ਦਾ ਫੈਲਾਅ ਸੀਗਾ, ਉਦੋਂ ਬਾਅਦ ਦੇ ਵਿੱਚ ਉੱਥੇ ਸ਼ਿਫਟ ਹੋ ਕੇ ਫਿਰ ਉੱਥੇ ਸ਼ੁਰੂ ਕਰਿਆ, ਜਾਂ ਉੱਥੇ ਦਾ ਹੀ ਆਈਡੀਆ ਸੀ ਵੱਡਾ ਬਣਨ ਦੇ ਲਈ ਕਿ ਆਖਰ Punjab ਦਾ ਮੁੰਡਾ ਜਾ ਕੇ ਉੱਥੇ ਦੀ ਸ਼ੁਰੂਆਤ ਕਰਦਾ?
ਨਹੀਂ, ਇਹਦੀ ਜਿਹੜੀ ਸ਼ੁਰੂਆਤ ਹੈ, ਜਿਹੜੀ ਇੱਥੋਂ ਇਹ ਲਿਕੁਇਡ ਦੇ ਰੂਪ ਦੇ ਵਿੱਚ ਲੈ ਕੇ ਜਾਂਦੇ ਜਿਹੜੀਆਂ ਫਾਰਮਾਸਿਊਟੀਕਲਸ ਕੰਪਨੀਆਂ ਤੋਂ, ਇਹ ਇਹਨਾਂ ਦੀ ਸਟਾਰਟਿੰਗ ਹੈ।
ਹੂੰ
ਇਹਦੇ ਵਿੱਚ ਤਿੰਨ ਚਾਰ ਜਿਹੜੇ ਉਹ ਨਾਮ ਮੇਨ ਤੌਰ ਦੇ ਉੱਤੇ ਸੀ, ਕੁਝ ਉਸ ਟਾਈਮ ਦੇ ਉੱਤੇ ਅਰੈਸਟ ਵੀ ਹੋਏ ਸੀਗੇ। ਇੱਕ ਰਾਜਸਥਾਨ ਤੋਂ ਅਰੈਸਟ ਕੀਤਾ ਸੀਗਾ, ਉਹ ਵੀ ਕੈਨੇਡੀਅਨ ਸਿਟੀਜ਼ਨ ਸੀਗਾ।
ਉਹ ਸੀਗਾ। ਇਹ ਕੀ ਕਰਦੇ ਸੀਗੇ, ਇੱਥੋਂ ਲਿਕੁਇਡ ਦੇ ਰੂਪ ਚ ਲੈ ਜਾਂਦੇ ਸੀ। ਉੱਥੇ ਉਦੋਂ ਨਹੀਂ ਸੀ ਇਸ ਚੀਜ਼ ਦਾ ਪਤਾ ਹੁੰਦਾ ਕਿ ਇਹ ਕਿਸ ਚੀਜ਼ ਦੇ ਵਾਸਤੇ ਵਰਤਿਆ ਜਾਂਦਾ। ਜਿਹੜੀ ਇੱਥੇ ਇੰਡੀਆ ਦੇ ਵਿੱਚ ਬਣਦੀ ਸੀ, Punjab ਦੇ ਵਿੱਚ ਬਣਦੀ ਸੀ, ਉਦੋਂ ਇੱਕ ਨਾਮ ਜਿਹੜਾ ਮੁੜ ਕੇ ਉਹ ਲੱਭਿਆ ਨਹੀਂ ਇਹਨਾਂ ਨੇ, ਉਹ ਜਿਹੜਾ ਸੀ ਉਹਨੂੰ ਮਿਕਸਿੰਗ ਦੇ ਵਾਸਤੇ ਵੀ ਲਾਇਆ ਹੋਇਆ ਸੀਗਾ ਇੱਥੇ, ਕਿਉਂਕਿ ਇਹ ਤਾਂ ਨਹੀਂ ਨਾ ਹੈਗਾ ਕਿ ਲਿਕੁਇਡ ਤੁਸੀਂ ਉਹ ਲਿਆ ਤੇ ਉਹਨੂੰ ਡਰੱਗ ਦਾ ਰੂਪ ਜਿਹੜਾ ਧਾਰਨ ਕਰ ਲਿਆ। ਉਹਨੂੰ ਮਿਕਸ ਕਰਨ ਦੇ ਵਾਸਤੇ ਐਕਸਪਰਟ ਦੀ ਜਿਹੜੀ ਲੋੜ ਪੈਂਦੀ ਹੈ, ਇਹਨਾਂ ਨੇ ਉਹ ਐਕਸਪਰਟ ਉੱਥੇ ਵੀ ਕੈਨੇਡਾ ਅਮਰੀਕਾ ਦੇ ਵਿੱਚ ਜਿਹੜੇ ਰੱਖੇ ਹੋਏ ਸੀ, ਕੈਨੇਡਾ ਖਾਸ ਤੌਰ ਦੇ ਉੱਤੇ। ਜਦੋਂ ਕੈਨੇਡਾ ਦੇ ਵਿੱਚ ਇਹ ਜਿਹੜੀ ਸਿੰਥੈਟਿਕ ਡਰੱਗ ਹੈ ਉਹ ਹੈ, ਉਹਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਇੱਕ ਤਾਂ ਹੈਰੋਇਨ ਹੈ, ਹੈਰੋਇਨ ਨਹੀਂ, ਇਹ ਸਿੰਥੈਟਿਕ ਡਰੱਗ ਇਹਦੇ ਨਾਲ ਜਿਹੜੀ ਉਹ ਤਿਆਰ ਹੁੰਦੀ ਹੈ। ਇਹ ਉਹ ਮਾਮਲਾ ਸੀਗਾ, ਡਰਮਾਂ ਦੇ ਰੂਪ ਦੇ ਵਿੱਚ ਇਹਨਾਂ ਨੇ ਕੈਨੇਡਾ ਦੇ ਵਿੱਚ ਜਿਹੜਾ ਸੀਗਾ ਉਹ ਢੋਇਆ। ਜਦੋਂ ਇਹ ਸਾਰੀ ਜਾਂਚ ਵਗੈਰਾ ਚੱਲਦੀ ਸੀ, ਉਦੋਂ ਬੜਾ ਕੁਝ ਸਾਹਮਣੇ ਆਇਆ ਸੀਗਾ ਕਿ ਕਿਸ ਕਿਸ ਤਰੀਕੇ ਦੇ ਨਾਲ ਇਹ ਇੱਥੋਂ ਲੈ ਕੇ ਗਏ, ਕਿਵੇਂ ਉੱਥੇ ਜਾ ਕੇ ਬਰਬਾਦ ਹੋਇਆ। ਅੱਜ ਕੈਨੇਡਾ ਦੇ ਕੀ ਹਾਲਾਤ ਨੇ ਡਰੱਗ ਵਾਲੇ ਮਾਮਲੇ 'ਚ, ਆਪਾਂ ਸਭ ਨੂੰ ਜਿਹੜਾ ਉਹ ਪਤਾ।
ਹੂੰ
ਸ਼ੁਰੂਆਤ ਕਰਨ ਵਾਲੇ ਇਹ ਲੋਕ ਸੀਗੇ।
ਜਗਦੀਸ਼ ਭੋਲੇ ਵਾਲੇ ਮਾਮਲੇ ਦੇ ਵਿੱਚ ਪਹਿਲਾਂ ਨਾਮ ਆਉਂਦਾ ਸਾਹਮਣੇ ਦੋ ਹਜ਼ਾਰ ਇੱਕੀ ਦੇ ਕਰੀਬ, ਜੇ ਕਹੀਏ ਕਿ ਬਿਕਰਮ ਮਜੀਠੀਆ ਦੇ ਮਾਮਲੇ ਦੇ ਵਿੱਚ ਇਹਨੂੰ ਸਹਿਯੋਗੀ ਦੇ ਰੂਪ ਦੇ ਵਿੱਚ ਸ਼ਾਮਲ ਕਰਿਆ ਸੀਗਾ। ਇਹ ਜਗਦੀਸ਼ ਭੋਲੇ ਵਾਲੇ, ਜਿਵੇਂ ਤੁਸੀਂ ਕਿਹਾ ਵੀ ਈਡੀ ਦੀ ਇਨਕੁਆਇਰੀ ਦੇ ਵਿੱਚ ਨਿਕਲ ਕੇ ਨਾਮ ਇਹਨਾਂ ਦੇ ਸਾਹਮਣੇ ਆਏ, ਜਾਂ ਜਗਦੀਸ਼ ਭੋਲੇ ਵਾਲੇ ਵੇਲੇ ਕਲੀਅਰ ਹੋ ਗਿਆ ਸੀ ਵੀ ਪੋਲੀਟੀਕਲ ਨੈਕਸਸ ਬਣਿਆ ਹੋਇਆ ਹੈਗਾ?
ਭੋਲੇ ਨੇ ਤਾਂ ਸਿਰਫ ਇੱਕ ਨਾਮ ਲਿਆ। ਬਾਅਦ ਦੇ ਵਿੱਚ ਜਦੋਂ ਜਾਂਚ ਦੇ ਵਾਸਤੇ ਇਹਨੂੰ ਬਿਕਰਮ ਮਜੀਠੀਏ ਨੂੰ ਸੱਦਿਆ ਈਡੀ ਨੇ, ਉਹਦੇ ਵਿੱਚ ਸੱਤੇ ਪਿੰਦੀ ਦੇ ਨਾਮ ਤੇਰਾਂ ਚੌਦਾਂ ਦੇ ਵਿੱਚ ਜਿਹੜੇ ਉਹ ਉਦੋਂ ਬੋਲਣੇ ਸ਼ੁਰੂ ਹੋ ਗਏ ਸੀਗੇ। ਉਸ ਟਾਈਮ ਦੇ ਉੱਤੇ ਉਸ ਜਾਂਚ ਦੇ ਵਿੱਚ ਇਹ ਨਾਮ ਆਏ ਨੇ। ਇੱਕ ਵਾਰੀ ਜੇ ਤੁਹਾਨੂੰ ਯਾਦ ਹੋਵੇ ਤਾਂ ਜਦੋਂ ਕੈਨੇਡਾ ਦੇ ਉਦੋਂ ਦੇ ਪ੍ਰਾਈਮ ਮਿਨਿਸਟਰ ਟਰੂਡੋ ਆਏ ਸੀਗੇ ਇੱਥੇ, ਤੇ ਇਹ ਗੱਲ ਚੱਲੀ ਸੀ ਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਸ਼ਾਇਦ ਜਿਹੜੀ ਇੱਕ ਫਾਈਲ ਹੈ ਉਹ ਸੌਂਪੀ ਆ ਉਹਨਾਂ ਨੂੰ। ਉਹ ਫਾਈਲ ਦੇ ਵਿੱਚ ਕੀ ਉਹ ਉਹ ਦਸ ਨਾਮ ਦੱਸੇ ਜਾਂਦੇ ਨੇ ਜਿਹਦਾ ਮੈਂ ਜ਼ਿਕਰ ਕਰ ਰਿਹਾ, ਉਹਦੇ ਵਿੱਚ ਸੱਤੇ ਪਿੰਦੀ ਵਾਲਾ ਹੈਗਾ ਸੀਗਾ ਜਾਂ ਨਹੀਂ, ਮੈਨੂੰ ਨਹੀਂ ਇਹਦੇ ਬਾਰੇ ਪਤਾ। ਪਰ ਇੰਨਾ ਆ ਕਿ ਇੰਨੇ ਸਾਲਾਂ ਤੱਕ ਉਦੋਂ ਅਕਾਲੀ ਭਾਜਪਾ ਸਰਕਾਰ ਦੇ ਵੇਲੇ ਤੇ ਕੀ ਹੋਣਾ ਸੀਗਾ, ਬਾਅਦ ਚ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਤਾਰਾਂ ਤੋਂ ਬਾਈ ਵਾਲੀ ਸਰਕਾਰ ਰਹੀ, ਉਹਦੇ ਵਿੱਚ ਇਹਨਾਂ ਮਾਮਲਿਆਂ ਨੂੰ ਛੇੜਿਆ ਤੱਕ ਨਹੀਂ ਜਿਹੜਾ ਗਿਆ। ਸ਼ਾਇਦ ਇਸ ਕਰਕੇ ਨਹੀਂ ਛੇੜਿਆ ਗਿਆ ਕਿ ਭਤੀਜੇ ਤੱਕ ਤਾਰਾਂ ਜਿਹੜੀਆਂ ਉਹ ਪਹੁੰਚਦੀਆਂ ਸੀਗੀਆਂ, ਇਸ ਕਰਕੇ ਨਹੀਂ ਛੇੜਿਆ ਗਿਆ। ਅੱਗੋਂ ਜਿਹੜਾ ਪ੍ਰੋਸੀਜਰ ਹੈ, ਕਿਉਂਕਿ ਆਪਾਂ ਨੂੰ ਪ੍ਰੋਸੀਜਰ ਵੀ ਸਮਝਣਾ ਪਊਗਾ, ਕੋਈ ਰਾਜ ਜਿਹੜਾ ਸਟੇਟ ਹੈ ਉਹ ਆਪਣੇ ਤੌਰ ਦੇ ਉੱਤੇ ਇੰਟਰਨੈਸ਼ਨਲ ਤਰੀਕੇ ਦੇ ਨਾਲ ਇਦਾਂ ਦਾ ਜਿਹੜਾ ਨੋਟਿਸ ਆ ਉਹ ਜਾਰੀ ਨਹੀਂ ਕਰਵਾ ਸਕਦਾ। ਤੁਹਾਨੂੰ ਜਿਹੜਾ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਆ ਉਹਦੇ ਥਰੂ ਜਾਣਾ ਪੈਂਦਾ, ਪਰ ਉਹਦੇ ਵਾਸਤੇ ਤੁਹਾਨੂੰ ਇਨਫ ਪ੍ਰੂਫ ਜਿਹੜੇ ਉਹ ਚਾਹੀਦੇ ਆ। ਹੁਣ ਇਨਫ ਪ੍ਰੂਫ ਹੋਏ ਆ ਤੇ ਜਾ ਕੇ ਇਹ ਜਿਹੜਾ ਬਲੂ ਕਾਰਨਰ ਨੋਟਿਸ ਜਾਰੀ ਹੋਇਆ।
ਪਰ ਇਹਦੇ 'ਚ ਬੜੀ ਇਹ ਗੱਲ ਠੀਕ ਹੈ ਵੀ ਜਿਵੇਂ ਤੁਸੀਂ ਕਿਹਾ ਵੀ ਸੂਬਾ ਆਪਣੇ ਤੌਰ ਦੇ ਉੱਤੇ ਨਹੀਂ ਇੰਨੇ ਕਦਮ ਅੱਗੇ ਵਧਾ ਸਕਦਾ, ਪਰ ਇਹਦੇ 'ਚ ਗੱਲ ਇਹ ਸੀ ਵੀ ਜਦੋਂ ਈਡੀ ਦੇ ਕੋਲੇ ਇਹ ਨਾਮ ਸਾਹਮਣੇ ਆਏ ਨੇ, ਉਦੋਂ ਨਹੀਂ ਐਮਐਚਏ ਨੇ ਅੱਗੇ ਇਹਨੂੰ ਵਧਾਇਆ ਹੈਗਾ, ਕਿਉਂਕਿ ਉਸ ਸਮੇਂ ਦੇ ਦੌਰਾਨ ਤਾਂ ਕੇਂਦਰ ਤੱਕ ਵੀ ਇਹ ਗੱਲ ਪਹੁੰਚ ਗਈ ਸੀ।
ਈਡੀ ਦੀ ਜਾਂਚ ਮੁਕੰਮਲ ਹੀ ਨਹੀਂ ਹੋਣ ਦਿੱਤੀ।
ਈਡੀ ਦੀ ਜਾਂਚ ਦੇ ਬਾਰੇ ਦੇ ਵਿੱਚ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਸਾਹਮਣੇ ਜਿਹੜਾ ਆ ਰਿਹਾ, ਈਵਨ ਨਰਿੰਜਨ ਸਿੰਘ ਹੋਰਾਂ ਦੀ ਗੱਲਬਾਤ ਤੁਸੀਂ ਸੁਣੀ ਹੋਊਗੀ, ਨਰਿੰਜਨ ਸਿੰਘ ਹੋਰਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇੱਕ ਆਫੀਸਰ ਜਿਹੜਾ ਸੀ ਉਹਨਾਂ ਦੇ ਸਾਹਮਣੇ ਬਿਠਾਤਾ, ਆਹ ਸਵਾਲ ਪੁੱਛਣਾ, ਆਹ ਸਵਾਲ ਨਹੀਂ ਪੁੱਛਣਾ, ਆਹ ਸਵਾਲ ਦਾ ਜਵਾਬ ਦੇਣਾ, ਆਹ ਸਵਾਲ ਦਾ ਜਵਾਬ ਜਿਹੜਾ ਉਹ ਨਹੀਂ ਦੇਣਾ। ਉਹ ਤਾਂ ਕਿਸੇ ਤਣ ਪੱਤਣ ਲੱਗੀ ਨਹੀਂ ਆ ਈਡੀ ਵਾਲੀ ਜਿਹੜੀ ਜਾਂਚ, ਉਹ ਤਾਂ ਉੱਥੇ ਹੀ ਖੜੀ ਹੈ। ਲੱਗਦੀ ਤੇਰਾਂ ਚੌਦਾਂ ਦੇ ਵਿੱਚ ਇਹ ਜਾਂਚ ਜਿਹੜੀ ਸੀ ਉਹ ਸਿਰੇ ਲੱਗ ਜਾਂਦੀ ਤੇ ਅੱਜ ਅੱਜ ਇੱਥੋਂ ਤੱਕ ਗੱਲ ਜਿਹੜੀ ਉਹ ਨਹੀਂ ਸੀ ਪਹੁੰਚਣੀ। ਪਰ ਮੈਂ ਇਹਦਾ ਦੂਜਾ ਪੱਖ ਵੀ ਸਮਝਦਾ ਕਿ ਜੇ ਉਦੋਂ ਜਾਂਚ ਪ੍ਰੋਪਰ ਤਰੀਕੇ ਦੇ ਨਾਲ ਹੋ ਜਾਂਦੀ, ਜਿਹੜੇ ਲੋਕ ਇਹਦੇ ਵਾਸਤੇ ਦੋਸ਼ੀ ਨੇ ਉਹ ਫੜੇ ਜਾਂਦੇ, ਉਹਨਾਂ ਨੂੰ ਸਜ਼ਾਵਾਂ ਹੁੰਦੀਆਂ, ਤੇ ਸ਼ਾਇਦ Punjab ਵਾਲੀ ਜਿਹੜੀ ਪੀੜ੍ਹੀ ਅਸੀਂ ਗਵਾਈ ਆ ਉਹ ਤਾਂ ਬਚਦੀ ਬਚਦੀ, ਜਿਹੜੀ ਵਿਦੇਸ਼ਾਂ ਦੇ ਵਿੱਚ ਜਾ ਕੇ ਗੰਦ ਪਿਆ ਡਰੱਗ ਦਾ, ਸ਼ਾਇਦ ਉਹ ਵੀ ਸੇਵ ਕਿਸੇ ਜਗ੍ਹਾ ਦੇ ਉੱਤੇ ਹੋ ਜਾਂਦਾ, ਪਰ ਉਹ ਹੋਇਆ ਨਹੀਂ।
ਪਰ ਇਹਦੇ 'ਚ ਦੇਖੀਏ ਪੰਨੂ ਸਾਹਿਬ, ਜਿਵੇਂ ਹੁਣ ਜੇ ਆ ਜਾਈਏ ਵੀ ਉਦੋਂ ਬਾਅਦ ਆਇਆ ਪੋਲੀਟੀਕਲ ਤੌਰ ਦੇ ਉੱਤੇ ਜਦੋਂ ਬਿਕਰਮ ਮਜੀਠੀਆ ਦੇ ਨਾਲ, ਹਾਲਾਂਕਿ ਉਹਨਾਂ ਨੂੰ ਵੀ ਪਤਾ ਪਹਿਲਾਂ ਵੀ ਸਵਾਲ ਬਹੁਤ ਉੱਠੇ ਨੇਗੇ, ਉਹ ਪੂਰੀ ਤਰ੍ਹਾਂ ਦੇ ਨਾਲ ਜਦ ਇਸ ਚੀਜ਼ ਨੂੰ ਡਿਨਾਈ ਕਰਦੇ ਨੇ, ਫਿਰ ਆਖਰਕਾਰ ਦੇਖੀਏ ਚਲੋ ਉਹਨਾਂ ਨੇ ਤਾਂ ਆਪਦੇ ਤੌਰ ਤੇ ਵੀ ਠੀਕ ਹੈ ਉਹਨਾਂ ਨੇ ਡਿਨਾਈ ਕਰਤਾ, ਇਹਦੇ 'ਚ ਕੀ ਕਾਗਜ਼ੀ ਤੌਰ ਤੇ ਵੀ ਗੱਲਾਂ ਸਾਹਮਣੇ ਆਈਆਂ, ਕੋਈ ਟ੍ਰਾਂਜੈਕਸ਼ਨ ਇਸ ਤਰ੍ਹਾਂ ਦੇ ਸਾਹਮਣੇ ਆਈਆਂ, ਈਡੀ ਦੇ ਰਿਕਾਰਡ ਦੇ ਵਿੱਚ ਵੀ ਇਹੋ ਜਿਹੀਆਂ ਚੀਜ਼ਾਂ ਸਾਹਮਣੇ ਆਈਆਂ ਸੀਗੀਆਂ ਕਿ ਆਖਰ ਹਾਂ ਤਾਰਾਂ ਦੀ ਪੁਸ਼ਟੀ ਹੁੰਦੀ ਹੋਵੇ, ਤੇ ਜਿਹੜੀ ਹੁਣ ਜਾਂਚ ਚੱਲ ਰਹੀ ਹੈ ਵਿਜੀਲੈਂਸ ਵਾਲੀ, ਉਹਦੇ ਵਿੱਚ ਵੀ ਇਹ ਸਾਹਮਣੇ ਆਇਆ ਵੀ ਇਹਨਾਂ ਦੀ ਟ੍ਰਾਂਜੈਕਸ਼ਨ ਸੀਗੀਆਂ ਆਪਸ ਵਿੱਚ?
ਦੇਖੋ, ਦੋ ਚੀਜ਼ਾਂ ਤੁਸੀਂ ਹਾਂ, ਮਿਕਸ ਨਾ ਕਰੋ।
ਲਿੰਕ ਤਾਂ ਬੰਦੇ ਦਾ ਫਿਰ ਹੀ ਜੁੜਦਾ
ਜਿਹੜੀ ਜਿਹੜੀ ਤਾਂ ਵਿਜੀਲੈਂਸ ਵਾਲੀ ਜਾਂਚ ਆ ਉਹ ਸੈਪਰੇਟ ਹੈ। ਇੱਕ ਜਾਂਚ ਜਿਹੜੀ ਸਿੱਟ ਬਣੀ ਹੋਈ ਹੈ ਬਿਕਰਮ ਮਜੀਠੀਆ ਦੇ ਉੱਤੇ, ਇਹ ਉਹਦੀ ਜਾਂਚ ਦਾ ਪਾਰਟ ਹੈ, ਇਹ ਉਹਦੀ ਜਾਂਚ ਦਾ ਪਾਰਟ ਹੈ। ਇਹ ਜਾਂਚ ਜਿਹੜੀ ਵਿਜੀਲੈਂਸ ਦੀ ਨਹੀਂ, ਨਾ ਨਾ ਵਿਜੀਲੈਂਸ ਦੇ ਅਧਿਕਾਰ ਖੇਤਰ ਦੇ ਵਿੱਚ ਜਿਹੜਾ ਜੀ ਆਉਂਦਾ, ਇਹ ਸਿੱਟ ਨੇ ਜਾਂਚ ਜਿਹੜੀ ਹੈ ਉਹ ਕੀਤੀ ਹੈ। ਜਿਹੜੀ ਮੌਜੂਦਾ ਸਿੱਟ ਜਿਹਦੇ ਇਸ ਵੇਲੇ ਹੈੱਡ ਵਰੁਣ ਸ਼ਰਮਾ ਨੇ, ਐਸਐਸਪੀ ਪਟਿਆਲਾ ਨੇ, ਉਹ ਉਹਦੇ ਹੈੱਡ ਨੇ, ਇਹ ਉਹਦੀ ਜਾਂਚ ਹੈ ਜਿਹਦੇ ਨਾਲ ਇਹ ਸਾਰਾ ਕੁਝ ਸਾਹਮਣੇ ਆਇਆ। ਜਿਹੜੀ ਵਿਜੀਲੈਂਸ ਵਾਲੀ ਜਾਂਚ ਆ ਉਹਦੇ ਵਿੱਚ ਤਾਂ ਉਹ ਪ੍ਰਾਪਰਟੀ ਹੈ ਕਿ ਉਸ ਪੈਸੇ ਤੋਂ ਪ੍ਰਾਪਰਟੀ ਕਿੰਨੀ ਬਣੀ ਹੈ, ਕਿਸ ਕਿਸ ਜਗ੍ਹਾ ਤੇ।
ਪੈਸੇ ਦਾ ਲਿੰਕ ਜੁੜਿਆ, ਇਸ ਇੱਕ ਸਰਕਲ ਘੁੰਮਿਆ, ਕਿਉਂਕਿ ਜਿਵੇਂ ਤੁਸੀਂ ਕਿਹਾ ਵੀ ਜੇਕਰ ਅੱਜ ਵਿਜੀਲੈਂਸ ਵੀ ਜਾਂਚ ਕਰ ਰਹੀ ਹੈ ਪ੍ਰਾਪਰਟੀ ਦੀ, ਪੈਸੇ ਦੀ, ਤਾਂ ਉਹ ਪੈਸੇ ਤੇ ਵੀ ਵੱਡੇ ਤੌਰ ਤੇ ਤਾਂ ਇਲਜ਼ਾਮ ਇਹੀ ਆ ਕਿ ਆਖਰਕਾਰ ਇਹ ਡਰੱਗ ਮਨੀ ਦਾ ਹੋ ਸਕਦਾ ਜੀ, ਕਿ ਵਾਧੂ ਪੈਸਾ ਜਿਹੜਾ ਆਇਆ ਕਿ ਉਹਦੇ 'ਚ ਇਹਦੀ ਵੀ ਸ਼ਮੂਲੀਅਤ ਹੈਗੀ ਹੈਗੀ, ਜਿਹੜਾ ਪੈਸਾ ਲੀਗਲੀ ਤੌਰ ਤੇ ਜੁੜ ਰਿਹਾ ਇਹਦੇ ਨਾਲ।
ਦੇਖੋ, ਇੱਕ ਟਾਈਮ ਜਦੋਂ ਤੁਸੀਂ ਪੋਲਿਟਿਕਸ ਦੇ ਵਿੱਚ ਆਉਂਦੇ ਹੋ, ਤੁਹਾਡੇ ਅੱਲੇ ਪੱਲੇ ਕੁਝ ਨਹੀਂ ਹੈਗਾ। ਸਾਲ ਡੇਢ ਸਾਲ ਦੇ ਵਿੱਚ ਉਹੀ ਜਿਹੜੀਆਂ ਤੁਹਾਡੀਆਂ ਕੰਪਨੀਆਂ ਨੇ ਉਹ ਕਈ ਕਈ ਸੌ ਕਰੋੜ ਰੁਪਈਏ ਦੇ ਵਿੱਚ ਚਲੇ ਜਾਂਦੀਆਂ ਨੇ। ਫਿਰ ਕਿੱਥੋਂ ਆਉਂਦਾ? ਕਿਤੋਂ ਨਾ ਕਿਤੋਂ ਤਾਂ ਜਿਹੜਾ ਆਉਂਦਾ ਹੀ ਹੈ ਨਾ। ਇਉਂ ਤਾਂ ਨਹੀਂ ਹੋ ਸਕਦਾ ਕਿ ਤੁਸੀਂ ਸਵੇਰੇ ਉੱਠੇ ਤੇ ਜਿਹੜਾ ਕੱਲ੍ਹ ਤੁਹਾਡੇ ਕੋਲੇ ਲੱਖ ਰੁਪਏ ਸੀ, ਸਵੇਰ ਨੂੰ ਉਹ ਸੌ ਕਰੋੜ ਬਣ ਗਿਆ। ਇਹ ਤਾਂ ਪੋਸੀਬਲ ਨਹੀਂ ਹੈਗਾ। ਲਿੰਕ ਤੇ ਜਿਹੜੀਆਂ ਤਾਰਾਂ ਨੇ ਉਹ ਕਿਤੇ ਤੇ ਕਿਤੇ ਜਿਹੜੀਆਂ ਜੁੜਨਗੀਆਂ। ਜਿਹੜੀ ਜ਼ਮਾਨਤ ਅਰਜ਼ੀ ਖਾਰਜ ਹੋਈ ਹੈ ਜਾਂ ਇਹਨੂੰ ਸੱਤੇ ਨੂੰ ਜਿਹੜਾ ਬਲੂ ਕਾਰਨਰ ਨੋਟਿਸ ਜਾਰੀ ਹੋਇਆ, ਜੇ ਤੁਸੀਂ ਇਹਨਾਂ ਨੂੰ ਮਿਲਾ ਕੇ ਕਿਤੇ ਨਾ ਕਿਤੇ ਦੇਖਦੇ ਹੋ ਤੇ ਫਿਰ ਲਿੰਕ ਤਾਂ ਤਾਰਾਂ ਤਾਂ ਜਿਹੜੀਆਂ ਨੇ ਉਹ ਜੁੜ ਜਾਂਦੀਆਂ ਨੇ, ਜੁੜਨਗੀਆਂ। ਪੈਸਾ ਆਇਆ ਕਿੱਥੋਂ?
ਡੀਏ ਦਾ ਕੇਸ ਉਹ ਹੈ ਕਿ ਕਿਸ ਜਗ੍ਹਾ ਤੋਂ ਪੈਸਾ ਆਇਆ ਤੁਹਾਡੇ ਕੋਲੇ? ਬਾਲਾਸਰ ਫਾਰਮ ਦੇ ਕੋਲੇ ਐਡਾ ਵੱਡੀ ਜਿਹੜੀ ਜ਼ਮੀਨ ਦਾ ਇੱਕ ਵੱਡਾ ਚੰਕ ਹੈ, ਉਹ ਕਿੱਥੋਂ ਆ ਗਿਆ? ਜੇ ਜਿਹੜਾ ਵਿਅਕਤੀ ਇੱਕ ਪੋਲਿਟਿਕਸ ਦੇ ਵਿੱਚ ਸੀ, ਜੇ ਉਹ ਤਿੰਨ ਕਰੋੜ ਰੁਪਈਆ, ਸਾਢੇ ਤਿੰਨ ਕਰੋੜ ਰੁਪਈਆ ਤੁਹਾਨੂੰ ਦੇ ਰਿਹਾ, ਮੁੜ ਕੇ ਮੰਗਦਾ ਹੀ ਨਹੀਂ, ਉਹ ਕਿਉਂ ਦਿੱਤਾ ਕਿਸੇ ਨੇ? ਕੋਈ ਦਿੰਦਾ ਤਿੰਨ ਕਰੋੜ ਰੁਪਈਆ, ਸਾਢੇ ਤਿੰਨ ਕਰੋੜ ਰੁਪਈਆ? ਕੋਈ ਵੀ ਨਹੀਂ ਕਿਸੇ ਨੂੰ ਦਿੰਦਾ। ਕੋਈ ਕਿਸੇ ਨੂੰ ਮਰਸੀਡੀਜ਼ ਗੱਡੀ ਦਿੰਦਾ ਤੇ ਨਾਲ ਪੰਤਾਲੀ ਲੱਖ ਰੁਪਈਆ ਦੇ ਦਿੰਦਾ, ਵਾਲਾ ਫੜੇ ਤੇਲ ਪਾਉਣ ਲਈ ਜਿਹੜਾ ਉਹ ਰੱਖ ਲੈ। ਕੋਈ ਦਿੰਦਾ? ਕੋਈ ਕਿਸੇ ਨੂੰ ਦਿੰਦਾ?
ਇਹ ਜਿਹੜੀ ਐਸਆਈਟੀ ਦੀ ਜਾਂਚ ਹੈ ਅਬਦੁਲ ਸਾਹਿਬ, ਕਿਉਂਕਿ ਤੁਸੀਂ ਤਾਂ ਸਰਕਾਰ ਦਾ ਹਿੱਸਾ ਹੋਗੇ, ਇਹਦੇ ਵਿੱਚ ਵੀ ਹਾਲਾਂਕਿ ਜਿਹੜੀਆਂ ਗੱਲਾਂ ਸੀ ਵੀ ਉਹ ਰਹਿੰਦੇ ਸੀ, ਗੱਡੀਆਂ ਵਰਤੀਆਂ, ਜਿਵੇਂ ਤੁਸੀਂ ਵੀ ਸਟਾਰਟਿੰਗ ਇਸ ਚੀਜ਼ ਤੋਂ ਕਰੀ, ਇਹ ਉਹਦੀ ਐਸਆਈਟੀ ਦੇ ਜਾਂਚ ਦੇ ਵਿੱਚ ਪੁਸ਼ਟੀ ਹੋਈ ਇਸ ਚੀਜ਼ ਨੂੰ ਲੈ ਕੇ? ਕਿਉਂਕਿ ਦੇਖੋ ਸਿਆਸੀ ਬਿਆਨਬਾਜ਼ੀ ਤੌਰ ਤੇ ਹੋਰ ਗੱਲ ਹੈ, ਪਰ ਜਦੋਂ ਤੱਕ ਲੀਗਲੀ ਕੱਲ੍ਹ ਨੂੰ ਕੋਰਟਾਂ ਦੇ ਵਿੱਚ ਤਾਂ ਲੀਗਲੀ ਤੌਰ ਤੇ ਇਸ ਚੀਜ਼ ਦੀ ਸੁਣਵਾਈ ਹੋਣੀ ਹੈ, ਐਸਆਈਟੀ ਨੇ ਇਸ ਚੀਜ਼ ਨੂੰ ਟਰੈਕ ਕਰਿਆ ਇਸ ਪੂਰੇ ਉਸ ਨੂੰ?
ਜੇ ਟਰੈਕ ਨਾ ਹੋਇਆ ਹੁੰਦਾ, ਮੈਂ ਤੁਹਾਨੂੰ ਮੋੜਵਾਂ ਸਵਾਲ ਕਰਦਾ, ਫਿਰ ਕੀ ਜਿਹੜੀ ਇਹ ਅਦਾਲਤੀ ਪ੍ਰਕਿਰਿਆ ਦੇ ਰਾਹੀਂ ਹੋਇਆ, ਫਿਰ ਉਹਦਾ ਬਲੂ ਕਾਰਨਰ ਨੋਟਿਸ ਜਿਹੜਾ ਸੀ ਉਹ ਜਾਰੀ ਹੋ ਜਾਂਦਾ? ਜੇ ਉਹ ਮੰਨਿਆ, ਸਬੂਤਾਂ ਨੂੰ ਮੰਨਿਆ ਤੇ ਤਾਂ ਹੀ ਹੋਇਆ ਜੀ। ਉਹਦਾ ਜਵਾਬ ਹੀ ਉਹਦੇ ਵਿੱਚ ਹੀ ਜਵਾਬ ਹੈ ਉਹਦੇ ਬਲੂ ਕਾਰਨਰ ਨੋਟਿਸ।
ਪੰਨੂ ਸਾਹਿਬ, ਜੇ ਸੱਤੇ ਨੂੰ ਕੱਲ੍ਹ ਨੂੰ ਲਿਆਉਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ, ਕੋਈ ਇਸ ਤਰ੍ਹਾਂ ਦਾ ਸਮਾਂ ਆਉਂਦਾ ਕੱਲ੍ਹ ਨੂੰ ਸੱਤੇ ਤੋਂ ਵੀ ਇਨਵੈਸਟੀਗੇਸ਼ਨ Punjab ਪੁਲਿਸ ਕਰਦੀ ਹੈਗੀ ਤੇ ਹੁਣ ਦੇ ਹਿਸਾਬ ਦੇ ਨਾਲ ਅੱਗੇ ਜਾਂਚ ਵੱਧਦੀ ਆ, ਤਾਂ ਲਾਜ਼ਮੀ ਜਿਹੀ ਗੱਲ ਹੈ ਵੀ ਕਿਤੇ ਨਾ ਕਿਤੇ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਹੁਣ ਡਿਫੈਂਡ ਕਰਿਆ ਜਾਂਦਾ, ਉਹ ਲਾਜ਼ਮੀ ਗੱਲ ਹੈ ਅੱਗੇ ਵਾਲਾ ਬੰਦਾ ਡਿਫੈਂਡ ਕਰਦਾ ਵੀ ਮੇਰਾ ਨਹੀਂ ਇਹਦੇ ਨਾਲ ਕੋਈ ਲਿੰਕ ਜਾਂ ਮੇਰੇ ਨਾਲ ਨਹੀਂ ਇਹਦੇ ਤੱਕ ਕੋਈ ਲੈਣ ਦੇਣ ਹੋਇਆ, ਤਾਂ ਉਹ ਚੀਜ਼ਾਂ ਜੇਕਰ ਸੱਤਾ ਕੱਲ੍ਹ ਨੂੰ ਹੱਥ 'ਚ ਆਉਂਦਾ ਤਾਂ ਸੱਤਾ ਇਹ ਚੀਜ਼ਾਂ ਨੂੰ ਲੈ ਕੇ ਕਲੀਅਰ ਕਰੂਗਾ।
ਐਟਮ ਬੰਬ ਹੀ ਹੋਊਗਾ ਜੀ ਫਿਰ ਤਾਂ। ਉਹਦਾ ਐਦਾਂ ਚੱਲੂਗਾ ਕਿ ਕੌਣ ਕੌਣ ਲੋਕ ਸੀਗੇ, ਫੋਟੋਆਂ ਜਿੰਨਾ ਲੋਕਾਂ ਦੇ ਨਾਲ ਫੋਟੋਆਂ ਨੇ, ਸਭ ਨੂੰ ਪਤਾ ਹੈ ਕਿ ਉਹ ਕਿੰਨਾ ਪਾਵਰਫੁਲ ਸੀ ਇੱਕ ਟਾਈਮ ਇੱਥੇ ਰਹਿੰਦਿਆਂ ਹੋਇਆਂ, ਕਿਵੇਂ ਉਹ ਸਾਰੇ ਚੀਜ਼ਾਂ ਜਿਹੜੀਆਂ ਉਹ ਚਲਾਉਂਦਾ ਸੀਗਾ। ਔਰ ਇਹ ਉਸ ਪਾਸੇ ਵੱਲ ਨੂੰ ਗੱਲ ਤੁਰ ਪਈ ਹੈ ਜੀ। ਸਾਨੂੰ ਇਸ ਗੱਲ ਦੀ ਪੂਰੀ ਉਮੀਦ ਹੈ ਕਿ ਸੈਂਟਰ ਦੀ ਸਰਕਾਰ ਵੀ ਸੀਰੀਅਸ ਇਹਨੂੰ ਲੈ ਰਹੀ ਹੈ, ਤਾਂ ਹੀ ਕਰਕੇ ਇਹ ਹੋਇਆ, ਨਹੀਂ ਤਾਂ ਅਦਰਵਾਈਜ਼ ਦੇਖੋ ਉਹ ਤੋਂ ਬਿਨਾਂ ਨਹੀਂ ਸੀ ਹੋ ਸਕਦਾ। ਜੇ ਅੱਗੇ ਤੁਰਿਆ ਤੇ ਉਹਨੂੰ ਐਕਸਟ੍ਰੈਡੀਸ਼ਨ ਟ੍ਰੀਟੀ, ਮੈਨੂੰ ਪਤਾ ਹੈ ਕਿ ਇਹ ਬਹੁਤ ਲੈਂਥੀ ਹੈ ਜਿਹੜੀ ਕੈਨੇਡਾ ਦੇ ਨਾਲ ਜਿਹੜੀਆਂ, ਹਾਂਜੀ ਸ਼ੁਰੂਆਤ ਹੋਈ ਹੈ, ਕਿਉਂਕਿ ਲੰਬਾ ਹੋ ਜਾਂਦਾ ਕਈ ਵਾਰੀ, ਪਰ ਇਹ ਵੀ ਹੈ, ਇਹ ਨਹੀਂ ਹੈਗਾ ਕਿ ਇੰਪੋਸੀਬਲ ਨਹੀਂ ਹੁਣ ਇਹਦੇ ਵਿੱਚ ਰਿਹਾ ਜੀ, ਇਹ ਪੋਸੀਬਲ ਹੋ ਸਕਦਾ ਔਰ ਬਹੁਤ ਜਲਦੀ ਪੋਸੀਬਲ ਹੋ ਸਕਦਾ।
ਪਰ ਚਲੋ ਸ਼ੁਰੂਆਤ ਹੋਈ ਹੈ।
ਡਰੱਗ ਨੂੰ ਲੈ ਕੇ ਜਿੰਨਾ Punjab ਫਿਕਰਮੰਦ ਹੈ, ਜਿੰਨਾ ਆਪਣਾ ਮੁਲਕ ਫਿਕਰਮੰਦ ਹੈ, ਇੰਡੀਆ ਫਿਕਰਮੰਦ ਹੈ, ਇੰਨਾ ਕੈਨੇਡਾ ਵੀ ਫਿਕਰਮੰਦ ਹੈ, ਇੰਨਾ ਅਮਰੀਕਾ ਵੀ ਫਿਕਰਮੰਦ ਹੈ, ਇੰਨਾ ਵਿਸ਼ਵ ਵੀ ਜਿਹੜਾ ਉਹ ਫਿਕਰਮੰਦ ਹੈ ਕਿ ਕਿਸ ਤਰੀਕੇ ਦੇ ਨਾਲ ਇਹਦੇ ਉੱਤੇ ਕੰਟਰੋਲ ਜਿਹੜਾ ਕੀਤਾ ਜਾਵੇ। ਇਹਦੇ ਵਾਸਤੇ ਜਿਹੜੇ ਸਮੂਹ ਮੁਲਕ ਨੇ ਨਾ, ਜਿਹੜੇ ਪੀੜਤ ਨੇ, ਜ਼ਿਆਦਾ ਪੀੜਤ ਨੇ, ਪੀੜਤ ਤਾਂ ਵਿਸ਼ਵ ਹੀ ਹੈ ਇਸ ਵੇਲੇ, ਜਿਹੜੇ ਜ਼ਿਆਦਾ ਪੀੜਤ ਨੇ ਉਹਨਾਂ ਨੂੰ ਜਿਹੜਾ ਉਹ ਹੱਥ ਇੱਕ ਦੂਜੇ ਦੇ ਨਾਲ ਮਿਲਾ ਕੇ ਅੱਗੇ ਚੱਲਣਾ ਪਊਗਾ, ਕਿਉਂਕਿ ਇੰਟਰਨੈਸ਼ਨਲ ਸਮਗਲਰ ਨੇ, ਇਹਨਾਂ ਦੀਆਂ ਬਾਹਾਂ ਲੰਬੀਆਂ ਨੇ, ਏਡੀਆਂ ਵੀ ਲੰਬੀਆਂ ਨਹੀਂ ਕਿ ਕਾਨੂੰਨ ਦੇ ਉੱਤੋਂ ਦੀ ਚੱਲ ਜਾਣ।
ਇੱਕ ਲਾਸਟ ਸਵਾਲ ਹੈ ਪੰਨੂ ਸਾਹਿਬ, ਦੇਖੀਏ ਸੱਤੇ ਨੂੰ ਲੈ ਕੇ ਜਿਵੇਂ ਕਹੀਏ ਕਿ ਸਾਰੇ ਨਾਂ ਹੀ ਸੁਣਦੇ ਆਉਂਦੇ ਆ, ਪਿੰਦੀ ਸੱਤੇ ਦਾ ਜ਼ਿਕਰ ਹੁੰਦਾ ਰਿਹਾ ਉਹ ਪੂਰੀ ਸਿਆਸਤ ਦੇ ਵਿੱਚ ਹੋਇਆ Punjab ਦੀ ਦੇ ਵਿੱਚ, ਹੁਣ ਵੀ ਅੱਗੇ ਕਦਮ ਚਲੋ ਬਲੂ ਕਾਰਨਰ ਵਾਲਾ ਇੱਕ ਅਪਡੇਟ ਕਹਿ ਸਕਦੇ ਆ ਵੀ ਵੱਡਾ ਇਹ ਸਾਹਮਣੇ ਆਉਂਦਾ ਵੀ ਨੋਟਿਸ ਜਾਰੀ ਹੋ ਗਿਆ।
ਇਹਨਾਂ ਲੋਕਾਂ ਦੇ ਕਰਕੇ ਜਿਵੇਂ ਕਹੀਏ ਕਿ ਆਪਣਾ ਤਾਂ ਹੋਇਆ ਹੀ ਹੋਇਆ, ਇਹਨਾਂ ਨੇ ਕੈਨੇਡਾ ਵੀ ਨਹੀਂ ਛੱਡਿਆ। ਆਖਰਕਾਰ ਜੇ ਕਹੀਏ ਕਿ ਆਉਂਦੇ ਸਮੇਂ ਦੇ ਲਈ ਕਹਿ ਸਕਦੇ ਹਾਂ ਵੀ ਜਦੋਂ ਹੁਣ ਕਾਰਵਾਈਆਂ ਅੱਗੇ ਸਖਤ ਹੋਣਗੀਆਂ ਤੇ ਇੱਕ ਐਗਜ਼ਾਮਪਲਾਂ ਸੈੱਟ ਹੋਣਗੀਆਂ ਵੀ ਭਾਵੇਂ ਵਿਦੇਸ਼ਾਂ 'ਚ ਤੁਸੀਂ ਵਗ ਜਾਓ, ਭਾਵੇਂ ਤੁਸੀਂ ਉਰੇ ਕਰ ਲਓ, ਵੀ ਇੱਕ ਸਮਾਂ ਆਉਂਦਾ, ਕਿਉਂਕਿ ਪੁਰਾਣੇ ਸਮੇਂ ਦੇ ਦੌਰਾਨ ਤਾਂ ਸਰਕਾਰਾਂ ਰਹੀਆਂ ਹੀ ਨੇਗੀਆਂ, ਨਹੀਂ ਤਾਂ ਫਿਰ ਭਾਵੇਂ ਨਾ ਵੀ ਕਦੇ ਸ਼ਾਮਲ ਨਾ ਹੁੰਦੇ, ਪਰ ਇੰਸੀਡੈਂਸ ਕਿਤੇ ਨਾ ਕਿਤੇ ਬਣਦੀ ਹੈ, ਕੁਦਰਤ ਆ ਜਿਹੜੀ ਘੁਮਾ ਕੇ ਲਿਆਉਂਦੀ ਹੈ ਬੰਦੇ ਨੂੰ।
ਦੇਖੋ, ਕੋਈ ਨਾ ਕੋਈ ਜਿਹੜਾ ਇਸ ਤਰ੍ਹਾਂ ਦਾ ਕੰਮ ਕਰਨ ਵਾਲਾ ਉਹ ਸਬੂਤ ਤਾਂ ਛੱਡ ਹੀ ਜਾਂਦਾ ਨਾ, ਕੋਈ ਨਾ ਕੋਈ ਜਿੱਥੋਂ ਉਹ ਫਸ ਜਾਂਦਾ। ਜੇ ਕੋਈ ਕਾਨੂੰਨ ਦੀ ਉਲੰਘਣਾ ਕਰਕੇ ਜਾਂ ਡਰੱਗ ਵੇਚ ਕੇ ਸੋਚਦਾ ਕਿ ਉਹ ਦੁਨੀਆ ਦੇ ਕਿਸੇ ਨੁੱਕਰ ਦੇ ਵਿੱਚ ਜਾ ਕੇ ਲੁਕ ਜਾਊਗਾ, ਬਹਿ ਜਾਊਗਾ, ਮੇਰਾ ਖਿਆਲ ਇਹ ਉਹਦਾ ਵਹਿਮ ਹੋ ਸਕਦਾ। ਜਿਹੜੀ ਸਮੇਂ ਦੀ ਚੱਕੀ ਹੈ ਉਹ ਬਹੁਤ ਬਰੀਕ ਪੀਸਦੀ ਆ, ਟਾਈਮ ਲੱਗ ਜਾਂਦਾ ਕਈ ਵਾਰੀ ਜਿਹੜਾ ਜੀ ਇਸ ਚੀਜ਼ ਨੂੰ। ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ, ਜਦੋਂ ਜੇ ਤੇਰਾਂ ਚੌਦਾਂ ਦੀ ਗੱਲ ਕਰੀਏ, ਉਸ ਟਾਈਮ ਦੇ ਉੱਤੇ ਜਦੋਂ ਇਹਨਾਂ ਦੇ ਨਾਮ ਦੱਸੇ ਸੀਗੇ, ਲੋਕ ਮੇਰਾ ਵੀ ਮਜ਼ਾਕ ਉਡਾਉਂਦੇ ਸੀਗੇ ਕਿ ਇਹ ਕਿਵੇਂ ਹੋ ਸਕਦਾ ਜੀ, ਇਹ ਆਹ ਕਿਵੇਂ ਹੋ ਸਕਦਾ ਜੀ। ਬਾਅਦ ਦੇ ਵਿੱਚ ਜਦੋਂ ਉਹਨਾਂ ਦੇ ਜਿਹੜੇ ਰੈੱਡ ਕਾਰਨਰ ਨੋਟਿਸ ਸੀ ਉਹ ਜਾਰੀ ਕੀਤੇ ਗਏ, ਪਰ ਪ੍ਰੋਬਲਮ ਇਹ ਸੀਗੀ ਕਿ ਜਿਹੜਾ ਰੈੱਡ ਕਾਰਨਰ ਨੋਟਿਸ ਵੀ ਜਾਰੀ ਹੋਏ ਉਹਨਾਂ ਲੋਕਾਂ ਦੇ ਜਿਹਦੇ ਵਿੱਚ ਕੈਨੇਡਾ ਦੇ ਤੇ ਅਮਰੀਕਾ ਦੇ ਕੁਝ ਲੋਕ ਸ਼ਾਮਲ ਸੀ, ਉਦੋਂ ਬਾਅਦ ਜਿਹੜੀ ਅੱਗੇ ਪੈਰਵਾਈ ਹੋਣੀ ਚਾਹੀਦੀ ਸੀ ਉਹ ਨਹੀਂ ਅਸੀਂ ਹੋਈ। ਇਸ ਗੱਲ ਦੀ ਉਮੀਦ ਹੈ ਹੁਣ ਕਿ ਉਹਦੇ ਉੱਤੇ ਵੀ ਪੈਰਵਾਈ ਸੈਂਟਰ ਦੀ ਸਰਕਾਰ ਜਿਹੜੀ ਉਹ ਕੈਨੇਡਾ ਦੀ ਸਰਕਾਰ ਦੇ ਨਾਲ ਗੱਲ ਕਰਕੇ ਕਰੂਗੀ।
ਬਿਕਰਮ ਮਜੀਠੀਆ ਨੂੰ ਲੈ ਕੇ ਲਾਜ਼ਮੀ ਜਿਹੀ ਗੱਲ ਆ, ਉਧਰੋਂ ਵੀ ਹੁਣ ਬਿਆਨ ਆਉਣੇ ਸਾਹਮਣੇ ਆਉਣਗੇ ਜਦੋਂ ਨਾਮ ਆਉਣਾ ਸ਼ੁਰੂ ਹੋਇਆ, ਕਿਤੇ ਨਾ ਕਿਤੇ ਉਹ ਡਿਨਾਈ ਕਰਨਗੇ ਇਸ ਚੀਜ਼ ਨੂੰ।
ਡਿਨਾਈ ਕਿਵੇਂ ਕਰਨਗੇ ਜੀ? ਤਸਵੀਰਾਂ ਬੋਲਦੀਆਂ, ਤਸਵੀਰਾਂ ਦੇ ਵਿੱਚ ਬਲੂ ਕਾਰਨਰ ਨੋਟਿਸ ਜਿਹੜਾ ਜਾਰੀ ਹੋਇਆ, ਬਲੂ ਪੱਗ ਬੰਨ੍ਹ ਕੇ ਖੜਾ ਹਰੇਕ ਫੋਟੋ ਦੇ ਵਿੱਚ।
ਚਲੋ ਖੈਰ, ਕਿ ਨਸ਼ੇ ਨੂੰ ਲੈ ਕੇ ਜੇ ਕਹੀਏ ਕਿ ਜਿਵੇਂ ਪੰਨੂ ਸਾਹਿਬ ਨੇ ਕਿਹਾ ਵੀ ਸਰਕਾਰਾਂ ਕੋਈ ਵੀ ਹੋਣ, ਇਮਾਨਦਾਰੀ ਨਾਲ ਜਦੋਂ ਚੱਲਦੀਆਂ ਨੇ ਤਾਂ ਕੋਈ ਵੀ ਦੇਸ਼, ਸੂਬਾ ਜਾਂ ਸਰਕਾਰਾਂ ਇਹ ਨਹੀਂ ਚਾਹੁੰਦੀਆਂ ਹੁੰਦੀਆਂ ਵੀ ਨਸ਼ੇ ਦਾ ਫੈਲਾਅ ਵੱਡੇ ਵੱਡੇ ਤੌਰ ਤੇ ਵਧੇ, ਤੇ Punjab ਦਾ ਇਹ ਬਹੁਤ ਵੱਡਾ ਮਸਲਾ ਹੈ। ਬਿਕਰਮ ਮਜੀਠੀਆ ਦੇ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਸੱਤੇ ਦਾ ਨਾਮ ਆਉਂਦਾ ਹੈ, ਤਾਂ ਕੀ ਉਹ ਸਮਾਂ ਵੀ ਆਊਗਾ ਵੀ ਜਦੋਂ ਫੋਰਸਿਸ ਸੱਤੇ ਨੂੰ ਲੈ ਕੇ ਆਉਣਗੀਆਂ ਤਾਂ ਜਿਵੇਂ ਪੰਨੂ ਸਾਹਿਬ ਨੇ ਕਿਹਾ ਕਿ ਆਖਰ ਇੱਕ ਵੱਡਾ ਬਲਾਸਟ ਹੀ ਹੋਊਗਾ ਜੇਕਰ ਉਹਦੀ ਪੁੱਛਗਿੱਛ ਦੇ ਵਿੱਚ, ਕਿਉਂਕਿ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਵੱਡਾ ਨੈਕਸਸ ਚੱਲਦਾ ਉੱਥੇ ਉਹ ਕਹਾਣੀ ਇੱਕ ਨਾਮ ਤੱਕ ਸ਼ਾਮਲ ਨਹੀਂ ਰਹਿੰਦੀ ਹੈਗੀ, ਹੋਰ ਵੀ ਕੀ ਕੋਈ ਨਾਲ ਅਜਿਹੇ ਸਾਥੀ ਸੀ ਉਰੋਂ ਸ਼ਾਮਲ, ਤਾਂ ਇਹ ਵੀ ਸਾਹਮਣੇ ਆ ਸਕੂਗਾ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana spokesman tv, Chandigarh.